ਦਾ ਧਰਨਾ ਜਿਹੜਾ ADC D ਦੇ ਦਫ਼ਤਰ ਮੂਹਰੇ ਲੱਗਾ ਹੈ, ਮਨਰੇਗਾ ਮਜ਼ਦੂਰ ਯੂਨੀਅਨ ਅਤੇ ਦਿਹਾਤੀ ਮਜ਼ਦੂਰ ਸਭਾ ਦੇ ਸਾਂਝੇ ਪਲੇਟਫਾਰਮ ਤੋਂ ਲੱਗਾ। ਜਿਹੜੀਆਂ ਮਨਰੇਗਾ ਅੰਦਰ ਵਰਕਰਾਂ ਨੂੰ, ਮਨਰੇਗਾ ਦੇ ਕਾਮਿਆਂ ਨੂੰ ਮੁਸ਼ਕਲਾਂ ਆ ਰਹੀਆਂ, ਜਿਹਦੇ ਦਰਮਿਆਨ ਪੰਜਾਬ ਦੇ ਹਾਕਮ, ਜਿਹੜੇ ਪਿੰਡਾਂ ਦੇ ਸਰਪੰਚ ਹਾਕਮ ਧਰਦੇ ਬੈਠੇ ਆ, ਉਹ ਮਜ਼ਦੂਰਾਂ ਦੀਆਂ ਜਿਹੜੀਆਂ ਚੰਗੇ ਢੰਗ ਨਾਲ ਕੰਮ ਕਰ ਰਹੇ ਪਿਛਲੇ ਸਮੇਂ ਤੋਂ, ਉਹਨਾਂ ਦੀਆਂ ਆਈਡੀਆਂ ਡਿਲੀਟ ਕਰਕੇ ਆਪਦੇ ਚਹੇਤਿਆਂ ਦੀਆਂ ਉਹ ਆਈਡੀਆਂ ਲਾਉਂਦੇ ਆ। ਮਨਰੇਗਾ ਸਕੀਮ ਦੇ ਤਹਿਤ ਜਿਹੜਾ ਕੰਮ ਕੀਤਾ ਮਜ਼ਦੂਰਾਂ ਔਰਤਾਂ ਨੇ, ਸੂਏ ਖਾਲੇ ਆ, ਖਾਲ ਖਾਲੇ ਆ, ਛੱਪੜ ਖਾਲੇ ਆ, ਉਹਨਾਂ ਦੇ ਪਿਛਲੇ 4 ਮਹੀਨੇ ਤੋਂ ਪੈਸੇ ਨਹੀਂ ਪੈ ਰਹੇ। ਤੇ ਨਾਲ ਹੀ ਜਿਹੜੇ ਪਿੰਡਾਂ 'ਚ ਅੰਦਰ ਬਲਾਕ, ਵੱਖ-ਵੱਖ ਬਲਾਕਾਂ, ਭਾਵੇਂ ਉਹ ਭਿੱਖੀਵਿੰਡ ਬਲਾਕ ਹੋਵੇ, ਗੰਡੀਵਿੰਡ ਬਲਾਕ ਹੋਵੇ, ਖਡੂਰ ਸਾਹਿਬ ਬਲਾਕ ਹੋਵੇ, ਤਰਨਤਾਰਨ ਹੋਵੇ, ਚੋਹਲਾ ਹੋਵੇ, ਉਹਦੇ ਦਰਮਿਆਨ ਜਿਹੜੇ GRS ਆ, ਜਿਨ੍ਹਾਂ ਲਗਾਤਾਰ ਕੱਚੇ ਕਾਮੇ ਉਹ ਸਰਕਾਰ ਦੇ, ਪਰ ਉਹ ਲੱਖਾਂ ਰੁਪਏ ਡਕਾਰ ਗਏ ਮਨਰੇਗਾ ਸਕੀਮ ਤਹਿਤ, ਉਹਨਾਂ ਦੀਆਂ ਜਾਇਦਾਦਾਂ, ਵੱਡੇ ਵੱਡੇ ਬੰਗਲੇ ਪਾਏ, ਕਰੋੜਾਂ ਦੀਆਂ ਘਪਲਾ ਹੋਇਆ। ਇਹਦੇ ਦਰਮਿਆਨ ਅਸੀਂ ਮੰਗ ਕਰਦੇ ਹਾਂ ਅੱਜ ਦੇ ਧਰਨੇ ਤੋਂ ਵਿਜੀਲੈਂਸ ਤੋਂ ਜਾਂਚ ਕਰਦੇ ਹਾਂ, ਅਸੀਂ ਮੰਗ ਕਰਦੇ ਹਾਂ ਵਿਜੀਲੈਂਸ ਤੋਂ ਉਹਨਾਂ ਦੀਆਂ ਜਾਇਦਾਦਾਂ ਦੀ ਨਿਰਪੱਖ ਜਾਂਚ ਕਰਕੇ ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ ਜਾਵੇ। ਲਗਾਤਾਰ ਮਨਰੇਗਾ ਮਜ਼ਦੂਰ ਔਰਤਾਂ ਨੇ ਕੰਮ ਕੀਤਾ ਹੁੰਦਾ, ਜਦੋਂ ਇਹਨਾਂ ਦੇ ਜੌਬ ਕਾਰਡ ਬਣਾਏ ਜਾਂਦੇ, ਨਾਲ ਇੱਕ ATM ਦਾ ਫਾਰਮ ਭਰਾਉਂਦੇ ਆ ਉਹ, ਨਾਲ ਪਿੰਡ ਦਾ ਸਰਪੰਚ ਰਲਿਆ ਹੁੰਦਾ, GRS ਰਲਿਆ ਹੁੰਦਾ, ਬੈਂਕ ਦਾ ਮੈਨੇਜਰ ਰਲਿਆ ਹੁੰਦਾ। ਕੰਮ ਮਜ਼ਦੂਰ ਔਰਤਾਂ ਕਰਦੀਆਂ ਤੇ ਪੈਸੇ ਪਿੰਡਾਂ ਦੇ ਸਰਪੰਚ ਕਢਾ ਕੇ ਇਹਨਾਂ ਦੀ ਵੇਤਨ ਇਹਨਾਂ ਦਾ ਉਹ ਡਕਾਰ ਜਾਂਦੇ ਆ। ਅਸੀਂ ਕਹਿੰਦੇ ਆ ਇਸ ਪ੍ਰਸ਼ਾਸਨ ਨੂੰ ਅੱਜ ਮੰਗ ਲੈ ਕੇ ਆਏ ਅਸੀਂ ADC D ਕੋਲ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਬਲਾਕਾਂ 'ਚ, ਵੱਖ-ਵੱਖ ਬਲਾਕਾਂ 'ਚ GRS ਕੰਮ ਕਰਦੇ, ਉਹਨਾਂ ਨੂੰ ਨੱਥ ਪਾਈ ਜਾਵੇ, ਉਹਨਾਂ ਨੂੰ ਲਗਾਮ ਦਿੱਤੀ ਜਾਵੇ, ਭ੍ਰਿਸ਼ਟਾਚਾਰ ਬੰਦ ਕੀਤਾ ਜਾਵੇ ਤੇ ਮਜ਼ਦੂਰਾਂ ਦੇ ਖਾਤਿਆਂ ਜਿਹੜੇ ਪਿਛਲੇ 4 ਮਹੀਨੇ ਤੋਂ ਪੈਸੇ ਨਹੀਂ ਪਾਏ, ਫੌਰੀ ਤੌਰ ਤੇ ਪੈਸੇ ਪਾਏ ਜਾਣ। ਜੇ ਅੱਜ ਫਿਰ ਸਾਡੀਆਂ ਮੰਗਾਂ ਵੱਲੇ ਨਾ ਧਿਆਨ ਦਿੱਤਾ ਪ੍ਰਸ਼ਾਸਨ ਨੇ ਤੇ ADC D ਦੇ ਦਫ਼ਤਰ ਮੂਹਰੇ ਆਉਣ ਵਾਲੇ ਸਮੇਂ ਜਾਂ ਅਣਮਿੱਥੇ ਸਮੇਂ ਲਈ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ ਜਾਵੇਗਾ। ਮੰਗਾਂ ਦੀ ਪ੍ਰਾਪਤੀ ਤੱਕ ਜਾਰੀ ਰਹੇਗਾ।